ਗਾਣੇ ਇੱਥੇ ਵੀ ਮੂਸੇ ਵਾਲੇ ਦੇ ਚੱਲੀ ਜਾਂਦੇ ਆ।
ਮੂਸੇ ਵਾਲੇ ਚੱਲੂ
ਮੂਸੇ ਵਾਲਾ ਹੀ ਚੱਲਦਾ। ਇੱਥੇ ਵੈਸ਼ਨੋ ਦੇਵੀ ਦਾ ਮੰਦਿਰ। ਇਹ ਲੇਕ ਵੈਸੇ ਉਹਦੇ ਨਾਲੋਂ ਤਕਰੀਬਨ ਚਾਰ ਪੰਜ ਗੁਣਾ ਵੱਡੀ ਹੈਗੀ। ਪੰਜਾਬ ਨਹੀਂ ਹੈਗਾ ਇਹ, ਸਕੂਲ ਵਾਲਿਆਂ ਦਾ ਟ੍ਰਿਪ ਆਇਆ ਹੋਇਆ ਇੱਥੇ। ਵੇਖੋ ਮੱਛੀਆਂ, ਵੇਖੋ ਮੱਛੀਆਂ। ਹਾਂਜੀ, welcome to my new blog. ਹੋਰ ਕੀ ਹਾਲ ਚਾਲ ਆ? ਸਾਰੇ ਠੀਕ ਠਾਕ ਹੋਵੋਗੇ, ਹੋਪ ਸੋ। ਤੇ ਪਿਛਲੇ ਬਲੌਗ ਦੇ ਵਿੱਚ ਆਪਾਂ ਤੁਹਾਨੂੰ ਦਿਖਾਇਆ ਸੀ ਮੰਦਿਰ ਬਾਰੇ, ਤੇ ਚਲੋ ਆਹ ਬਲੌਗ ਦੇ ਵਿੱਚ ਆਪਾਂ ਤੁਹਾਨੂੰ ਦੋ ਲੇਕ ਵਗੈਰਾ ਦਿਖਾਵਾਂਗੇ, ਵਿਊ ਪੁਆਇੰਟ ਵਗੈਰਾ, ਕਿੱਦਾਂ ਲੇਕ, ਸਾਰਾ ਕੁਝ ਨਾ। ਹਾਂਜੀ, ਪਹਾੜਾਂ 'ਚ ਐਂਟਰੀ ਕਰ ਗਏ ਆਪਾਂ। ਐਕਚੁਅਲੀ ਨਾ ਆਪਾਂ ਹੁਣ ਲੋਕੇਸ਼ਨ ਬਦਲਤੀ। ਪਹਿਲਾਂ ਜਾਣਾ ਸੀ ਆਪਾਂ ਸ਼ੀਸ਼ਨਾਗ ਮੰਦਿਰ, ਪਰ ਗੂਗਲ ਮੈਪ ਦੇ ਉੱਤੇ ਜਿਹੜੀ ਉਹਦੀ ਲੋਕੇਸ਼ਨ ਆ, ਕਰੈਕਟ ਲੋਕੇਸ਼ਨ ਨਹੀਂ ਹੈਗੀ, ਗਲਤ ਲੋਕੇਸ਼ਨ ਸ਼ੋਅ ਕਰਦਾ। ਵੀ ਜੇ ਕਿਸੇ ਨੇ ਵੀ ਸਾਡੇ ਵਾਂਗੂ ਇਦਾਂ ਘੁੰਮਣਾ ਹਨਾ, ਉਹ ਲੋਕੇਸ਼ਨ ਦੇ ਹਿਸਾਬ ਨਾਲ ਨਾ ਜਾਇਓ, ਇੱਥੋਂ ਲੋਕਲ ਤੋਂ ਜ਼ਰੂਰ ਪੁੱਛਿਆ ਕਰੋ। ਤੇ ਸਾਨੂੰ ਤਾਂ ਗੂਗਲ ਨੇ ਗਲਤ ਇਨਫੋਰਮੇਸ਼ਨ ਦੇਤੀ ਸੀਗੀ। ਤੇ ਹੁਣ ਆਪਾਂ ਇੱਥੇ ਲੇਕ ਦੇਖਣ ਜਾਂਦੇ ਹਾਂ। ਦੋ ਲੇਕਾਂ ਨੇ ਇੱਥੇ, ਇੱਕ surinsar lake ਆ ਗਈ, ਇੱਕ mansar lake ਆ ਗਈ। ਦੋਨੇ ਵੇਖਣ ਜਾਂਦੇ ਹਾਂ ਤੇ ਦੋਨਾਂ ਦਾ ਤੁਹਾਨੂੰ ਜਾ ਕੇ ਫਿਰ ਵਿਊ ਦਿਖਾਵਾਂਗੇ ਤੇ ਦੱਸਦੇ ਹਾਂ ਉਹਦੇ ਬਾਰੇ। ਠੀਕ ਹੈ ਜੀ, ਓਨਾ ਚਿਰ ਵਿਊ ਇੰਜੋਏ ਕਰੋ ਆਹ ਪਹਾੜਾਂ ਦਾ। ਪਹਾੜਾਂ 'ਚ ਐਂਟਰੀ ਕਰ ਗਏ ਹੁਣ ਆਪਾਂ। ਹਾਂਜੀ ਵੀਰੇ, ਜਾਂਦੇ ਜਾਂਦੇ ਫਿਰ ਰਸਤੇ 'ਚ ਇੱਕ ਲੋਕੇਸ਼ਨ ਤੇ ਰੁਕੇ ਆਪਾਂ। ਵੇਖੋ ਮਾੜਾ ਜਿਹਾ ਇੱਧਰਲਾ ਵਿਊ ਪਹਿਲਾਂ ਚੈੱਕ ਕਰੋ। ਆ ਵੀਰ, ਜੇ ਕਿਸੇ ਨੇ ਮੈਗੀ ਖਾਣੀ ਹੈਗੀ ਨਾ, ਲੋਕੇਸ਼ਨ ਦਾ ਨਾਮ ਵਿਊ ਪੁਆਇੰਟ ਸੂਰਿਆ ਪੁੱਤਰੀ ਰਿਵਰ ਤਾਵੀ। ਦਿਖਾਉਂਦੇ ਆ ਤੁਹਾਨੂੰ ਵਿਊ ਇੱਥੋਂ ਥੱਲੇ ਦਾ। ਪਹਿਲਾਂ ਤਾਂ ਵੇਖੋ ਇੱਥੋਂ ਬੈਠਣ ਦੀ ਖਾਤਰ ਨਾ ਕਿੰਨੀ ਘੈਂਟ ਚੀਜ਼ ਬਣੀ ਹੋਈ ਆ। ਬੈਠੋ ਇੱਥੇ ਘੰਟਾ ਇੰਜੋਏ ਕਰੋ, ਜਿਹਦੇ ਕੋਲ ਖੁੱਲਾ ਟਾਈਮ ਆ ਹਨਾ, ਸਾਡੇ ਵਾਂਗੂ। ਅੱਛਾ ਲਓ ਵੀ, ਇੱਥੋਂ ਸਾਰਾ ਨੀਂਦਾ ਨੀਵਾਂ, ਬਹੁਤ ਉੱਚੇ ਐਵੇਂ ਆ। ਦੇਖੋ ਆਹ ਵਿਊ ਕਿਤੇ ਮਿਲਣਾ ਯਾਰ ਘਰੇ ਬੈਠ ਕੇ ਤਾਂ ਹਨਾ, ਚੀਜ਼ ਨੂੰ ਕਰ ਨਹੀਂ ਸਕਦੇ ਇਦਾਂ।
ਓਏ ਤਾਂ ਨਾ ਚੜ, ਪਹਿਲੇ ਕੰਮ
ਇੱਥੇ ਇੱਥੇ ਆਉਣਾ ਹੀ ਪੈਣਾ ਆਪਾਂ ਨੂੰ, ਆ ਕੇ ਚੈੱਕ ਕਰੋ ਇਹ ਚੀਜ਼ਾਂ।
ਦੇਖ ਤਾਂ ਸਹੀ ਮੋਰ।
ਦੇਖੋ ਆਵਾਜ਼ਾਂ ਸੁਣੋ ਇੱਥੇ ਪੰਛੀਆਂ ਦੀਆਂ।
ਤੂੰ ਐਂ ਦੇਖ, ਉੱਥੇ ਇੱਕ ਰੇਲ ਦੀ ਲੀਹ ਖਤਮ ਹੀ ਹੋ ਗਈ।
ਹਾਂ, ਹਾਂ, ਇਹ ਟਨਲ ਬਣਿਆ ਹੋਇਆ ਸਾਹਮਣੇ, ਤੁਸੀਂ ਵੇਖ ਸਕਦੇ ਹੋ ਆਪਣੇ, ਉਹ ਸਾਹਮਣੇ ਰੇਲ ਦੀ ਲੀਹ ਹੈਗੀ, ਇੱਥੇ ਆ ਕੇ ਗਾਇਬ ਹੋ ਜਾਂਦੀ ਹੈਗੀ। ਇਹ ਤਕਰੀਬਨ ਮੇਰੇ ਹਿਸਾਬ ਨਾਲ ਟਨਲ ਹੋਊ ਬਾਬਾ ਲੰਮਾ, ਕਿਉਂਕਿ ਇੱਧਰਲੀ ਸਾਈਡ ਆਪਾਂ ਨੂੰ ਦਿਖ ਨਹੀਂ ਰਿਹਾ ਕਿਸੇ ਪਾਸੇ ਵੀ। ਨਹੀਂ ਹਨਾ, ਕਿਤੇ ਵੀ ਨਹੀਂ ਦਿੰਦਾ, ਉੱਥੋਂ ਆ ਕੇ ਖਤਮ ਹੋ ਜਾਂਦਾ।
ਹੂੰ।
ਦੇਖੋ ਦੇਖੋ ਆਹ ਲੋਕੇਸ਼ਨ ਉੱਤੇ ਖੜੇ ਆ ਆਪਾਂ, ਬਹੁਤ ਘੈਂਟ ਲੋਕੇਸ਼ਨ ਆ। ਘੰਟਾ ਦੋ ਘੰਟੇ ਇੱਥੇ ਬਿਤਾਓ, ਮੋਰਾਂ ਦੀਆਂ ਆਵਾਜ਼ਾਂ ਸਾਰਾ ਕੁਝ ਸੁਣੋ। ਇੱਥੇ ਆਪਾਂ ਬੈਠਣ ਦੀ ਖਾਤਰ, ਧੁੱਪ ਤੋਂ ਖਾਤਰ ਆ ਬਣੇ ਹੋਏ ਆ ਇੱਥੇ ਬੜੇ ਘੈਂਟ ਚੀਜ਼ਾਂ ਬਣੀਆਂ ਹੋਈਆਂ। ਆਹ ਵੇਖੋ ਬਣੀਆਂ ਹੋਈਆਂ ਨਾ, ਇੱਥੇ ਖੜੋ, ਵੇਖੋ, ਟਾਈਮ ਕੱਢੋ ਦੋ ਘੰਟਾ ਦੋ ਘੰਟੇ। ਚਲੋ ਅਸੀਂ ਤਾਂ ਚਲੋ ਗਾਂਹ ਜਾਣਾ, ਹਾਲੇ ਸਾਡੇ ਕੋਲੇ ਪਿਆ ਟਾਈਮ ਹਨਾ। ਆ ਸਾਹਮਣੇ ਬਾਈ ਤੋਂ ਮੈਗੀ ਮੂਗੀ ਖਾਓ, ਉਹਦਾ ਇੰਜੋਏ ਕਰੋ, ਫਿਰ ਵਿਊ ਪੁਆਇੰਟ ਵੇਖੋ।
ਇਹ ਮੈਗੀ ਬਹੁਤ ਸਵਾਦ ਬਣਾਉਂਦੇ ਆ।
ਹੂੰ ਤੇ ਆਹ ਵੇਖੋ, ਆਪਾਂ ਜਾਣਾ ਸਾਰਿਆਂ ਨਾਲੋਂ ਪਹਿਲਾਂ surinsar lake, ਗਿਆਰਾਂ ਕਿਲੋਮੀਟਰ ਇੱਥੋਂ, ਤੇ mansar lake ਹੈਗੇ ਛੱਬੀ ਕਿਲੋਮੀਟਰ। ਚਲੋ ਅੱਗੇ ਦਿਖਾਉਂਦੇ ਆ ਫਿਰ ਤੁਹਾਨੂੰ, ਅਸੀਂ ਵਿਊ ਇੰਜੋਏ ਕਰ ਲਈਏ ਇੱਥੇ ਬਹਿ ਕੇ ਪੰਜ ਦਸ ਮਿੰਟ। ਆਹ ਦੇਖੋ ਮੂਸੇ ਵਾਲੇ ਦੇ ਬਾਈ ਫੈਨ, ਗਾਣੇ ਇੱਥੇ ਵੀ ਮੂਸੇ ਵਾਲੇ ਦੇ ਚੱਲੀ ਜਾਂਦੇ ਆ। ਸਾਨੂੰ ਹੋ ਗਿਆ ਇੱਥੇ ਪੰਦਰਾਂ ਵੀਹ ਮਿੰਟ ਖੜਿਆਂ ਨੂੰ, ਬਾਈ ਦੇ ਦੋ ਤਿੰਨ ਗਾਣੇ ਮੂਸੇ ਵਾਲੇ ਦੇ ਚਲਾਏ ਆ। ਕਿਉਂ ਇੰਨੀ ਦੂਰ ਆ ਕੇ ਵੀ ਮੂਸੇ ਵਾਲਾ ਚੱਲਦਾ ਹੋਵੇ, ਆਡੀ ਪ੍ਰਾਊਡ ਹੁੰਦਾ ਨਾ ਉਹਦੇ ਪੰਜਾਬੀ ਸਿੰਗਰ ਭਰਾ ਦੇ ਉੱਤੇ। ਚੱਲਦਾ ਮੂਸੇ ਵਾਲਾ ਉੱਧਰ,
ਚੱਲਣ ਦੇ, ਮੂਸੇ ਵਾਲੇ ਚੱਲੂ ਪਹਾੜਾਂ 'ਚ।
ਮੂਸੇ ਵਾਲਾ ਹੀ ਚੱਲਦਾ। surinsar Mansar ਦੇ ਰਸਤੇ ਦੇ ਵਿੱਚ ਆਪਾਂ ਵਾਈਲਡ ਲਾਈਫ ਸੈਂਚੁਰੀ ਲੋਕੇਸ਼ਨ ਦੇ ਉੱਤੇ ਆਏ ਆ, ਇੱਕ ਵਿਊ ਪੁਆਇੰਟ ਦੇ ਉੱਤੇ ਚੱਲਦੇ ਆ, ਫਿਰ ਵਿਖਾਉਂਦੇ ਆ ਤੁਹਾਨੂੰ ਵਿਊ ਪੁਆਇੰਟ ਇੱਥੋਂ ਦਾ ਕੀ ਦੀਂਦਾ ਇੱਥੋਂ। ਦੋ ਸਟੈਪ ਬਣੇ ਹੋਏ ਆ, ਚੱਲਦੇ ਆ ਉੱਪਰ। ਦੇਖੋ ਇੱਥੋਂ ਵੈਸ਼ਨੋ ਦੇਵੀ ਦਾ ਪਹਾੜ ਦੀਂਦਾ, ਦਿਖਾਇਆ ਤੁਹਾਨੂੰ। ਦੇਖੋ ਸਾਹਮਣੇ ਦੇਖੋ, ਸੁਣੋ ਪੈਂਦੀ ਆ ਨਾ ਬਰਫ਼ ਪਈ ਆ ਪੁਰਾਣੀ। ਆਹ ਵੈਸ਼ਨੋ ਦੇਵੀ ਦਾ ਵਿਊ ਪੁਆਇੰਟ ਹੈ ਆਹ ਪਹਾੜ ਦੇ ਉੱਤੇ, ਜਿਹੜਾ ਤੁਸੀਂ ਸਾਹਮਣੇ ਦੇਖ ਰਹੇ ਹੋ ਨਾ, ਆਹ ਇੱਥੇ ਵੈਸ਼ਨੋ ਦੇਵੀ ਦਾ ਮੰਦਿਰ ਆ। ਆਪਾਂ ਜਦੋਂ ਸ਼੍ਰੀਨਗਰ ਵਾਲੇ ਰਸਤੇ ਗਏ ਨਾ, ਫਿਰ ਇਹੀ ਪਹਾੜ ਦੇ ਕੋਲ ਦੀ ਲੰਘਾਂਗੇ। ਆਹ ਵੇਖੋ ਲੇਕ ਬਣੀ ਹੋਈ ਆ, ਪਾਣੀ ਥੋੜ੍ਹਾ ਜਿਹਾ ਦੇਖ ਸਕਦੇ ਆ, ਥੋੜ੍ਹਾ ਜਿਹਾ ਸਾਫ਼ ਵੀ ਆ, ਗੰਦਾ ਵੀ ਆ, ਸਾਰਾ ਕੁਛ। ਆਹ ਚੀਜ਼ਾਂ ਜੇ ਕਿਸੇ ਨੇ ਕਰਨੀ ਆ ਇੱਥੇ surinsar lake ਤੇ mansar lake 'ਚ, ਬਸ ਲੋਕ ਇੱਥੇ ਬੈਠੇ ਆ ਵੇਟਿੰਗ ਰੂਮ, ਵੇਟਿੰਗ ਹਾਲ ਜਾਵੇ ਬਣਿਆ ਹੋਇਆ ਵਿਊ ਪੁਆਇੰਟ ਜਿਹਾ। ਆ ਬੰਦ ਕੀਤਾ ਹੋਇਆ ਨਾ, ਟੁੱਟਣ ਵਾਲਾ ਹੈਗਾ, ਉਹ ਨਵਾਂ ਬਣੀ ਜਾਂਦਾ ਨਾ।
ਟੁੱਟ ਗਿਆ।
ਨਾ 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 ਆਹ ਵੇਖ ਸਕਦੇ ਹੋ ਤੁਸੀਂ ਇੱਥੇ ਮੱਛੀਆਂ ਵੇਖੋ, ਉਹ ਮੱਛੀਆਂ ਵੇਖ, ਮੈਂ ਹੁਣ ਵੇਖੀਆਂ।
ਆਜੋ ਨੇੜੇ ਦੇਖੀਏ।
ਚਲ ਆਇਓ,
ਇਸ ਤਰ੍ਹਾਂ ਦੀ ਜਿੱਥੋਂ ਵੀ।
ਮੱਛੀਆਂ ਹੀ ਮੱਛੀਆਂ। ਆ ਜਿਹੜਾ ਪੁਲ ਤੁਸੀਂ ਸੱਜੇ ਪਾਸੇ ਦੇਖ ਸਕਦੇ ਹੋ, ਸਾਰਾ ਤਕਰੀਬਨ ਡੈਮ ਆ ਜਾਂ ਟੁੱਟਿਆ ਹੋਇਆ ਹੈਗਾ, ਤੇ ਇਹਦੇ ਤਾਂ ਨਾ ਹੀ ਚੜਿਓ।
ਯਾਰ ਪੁੱਛ ਵੀ ਗਾਹਾਂ ਇਹੀ ਕੁਛ ਆ ਕਿ ਕੁਛ ਹੋਰ ਆ?
ਇੰਨੀਆਂ ਮੱਛੀਆਂ ਯਾਰ ਹਨਾ ਇੱਕ ਥਾਂ।
ਦੇਖੋ ਆਹ ਬਣੀ ਜਾਂਦਾ ਪੁਲ ਵਿਊ ਪੁਆਇੰਟ ਦੀ ਖਾਤਰ, ਤੇ ਰਾਈਟ ਸਾਈਡ ਤਾਂ ਤਕਰੀਬਨ ਉਹ ਟੁੱਟਣ ਵਾਲਾ ਹੀ ਆ ਹਨਾ ਪੁਲ। ਤੇ ਆਹ ਪੁਲ ਵੇਖ ਸਕਦੇ ਹੋ, ਠੀਕ ਆ, ਵਧੀਆ, ਪਰ ਛੋਟੀ ਆ ਲੇਕ ਨਾ, ਇੱਥੇ ਬਹਿ ਕੇ ਹੀ ਵੇਖ ਸਕਦੇ ਆ। ਬੋਟਿੰਗ ਵਾਲਾ ਲਿਖਿਆ ਵਾ ਤਾਂ ਹੈਗਾ, ਹਾਂ ਉਧਰ ਹੈ ਵੀ ਹੈਗਾ ਬੋਟਿੰਗ ਵਾਲਾ, ਦਿਖਾਉਂਦੇ ਆ ਤੁਹਾਨੂੰ। ਚਲੋ ਉਧਰ ਚੱਲ ਕੇ। ਚਲੋ ਵੇਖ ਲਿਆ, ਠੀਕ ਆ, ਛੋਟੀ ਜਿਹੀ ਲੇਕ ਆ। ਇਸ ਤੋਂ ਬਾਅਦ ਆਪਾਂ ਸਿੱਧਾ mansar lake ਚੱਲਦੇ ਆ। ਕਾਹਨੂੰ ਟਾਈਮ ਖਰਾਬ ਕਰਨਾ ਨਾ, ਇੱਥੇ ਬਾਹਲਾ ਨਹੀਂ ਹੈਗਾ, ਇੱਥੇ ਲੋਕਲ ਲੋਕ ਹੀ ਨੇ, ਕੋਈ ਉੱਦਾਂ ਟੂਰਿਸਟ ਲੋਕੇਸ਼ਨ ਘੱਟ ਆ ਥੋੜ੍ਹੀ ਜਿਹੀ। ਚਲੋ ਇਹ ਤੋਂ ਬਾਅਦ ਚੱਲਦੇ ਹਾਂ ਆਪਾਂ ਸਿੱਧਾ mansar lake, ਫਿਰ ਉੱਥੇ ਦਿਖਾਉਂਦੇ ਆ। ਉੱਥੇ ਕਹਿੰਦੇ ਆ ਵੀ ਕਰਾਊਡ ਜ਼ਿਆਦਾ ਇਹਦੇ ਇਹਦੇ ਨਾਲੋਂ, ਇੱਥੇ ਥੋੜ੍ਹਾ ਜਿਹਾ ਘੱਟ ਆ ਕਰਾਊਡ, ਕਿਉਂਕਿ ਲੋਕਲ ਜ਼ਿਆਦਾ ਇੱਥੇ। ਮੰਦਰ ਹੈਗਾ ਵੈਸੇ ਛੋਟਾ, ਲੋਕਲ ਹੀ ਆ। ਚਲੋ ਮਿਲਦੇ ਆ ਅੱਗੇ ਸਿੱਧਾ mansar lake. ਹਾਂਜੀ, mansar lake ਪਹੁੰਚ ਗਏ ਆ, ਦਿਖਾਉਂਦੇ ਆ ਤੁਹਾਨੂੰ ਅੰਦਰ ਜਾ ਕੇ। ਜਿਹੜਾ ਆਪਾਂ ਸ਼ੇਸ਼ਨਾਗ ਮੰਦਿਰ ਕਹਿੰਦੇ ਸੀ ਨਾ, ਉਹ ਤਾਂ ਵੈਸੇ ਗਲਤ ਲੋਕੇਸ਼ਨ ਸੀ। ਆਹ ਇਹਦੇ ਅੰਦਰ ਆ ਸ਼ੇਸ਼ਨਾਗ ਮੰਦਿਰ, ਰਸਤੇ 'ਚ ਪੜ੍ਹ ਲਿਆ ਸੀ, ਵੇਖ ਲਿਆ ਸੀ ਆਪਾਂ। ਜਿਹੜੀ ਪਹਿਲਾਂ ਆਪਾਂ ਗਏ ਸੀ ਨਾ ਲੇਕ, surinsar lake, ਉਹ ਤਾਂ ਬਹੁਤ ਛੋਟੀ ਸੀ ਯਾਰ, ਤੇ ਉਹਦੇ ਮੁਕਾਬਲੇ ਇਹ ਬਹੁਤ ਵੱਡੀ ਹੈਗੀ। ਪਾਣੀ ਦਾ ਠੀਕ ਆ, ਸਾਫ਼ ਆ, ਉਹਦਾ ਪਾਣੀ ਵੀ ਇੰਨਾ ਸਾਫ਼ ਨਹੀਂ ਸੀਗਾ। ਚਲੋ ਖਾ ਪੀ ਕੇ ਹੁਣ ਚਾਹ ਚੁ ਪੀ ਕੇ ਆ ਗਏ ਸੀ ਜਦੋਂ ਉੱਥੋਂ ਮੰਦਿਰ ਤੋਂ ਸਿੱਧਾ, ਤੇ ਹੁਣ ਖੜਦੇ ਆ ਹਨਾ ਇੱਥੇ, ਪੀਂਦੇ ਆ ਗੰਨੇ ਦਾ ਜੂਸ ਵਗੈਰਾ, ਪੀ ਪੂ ਕੇ ਫਿਰ ਅੰਦਰ ਚੱਲਦੇ ਆ। ਪਹਿਲਾਂ ਮੰਦਿਰ ਚੱਲਦੇ ਆ, ਫਿਰ ਜਾ ਕੇ ਬੋਟਿੰਗ ਵਗੈਰਾ ਪੁੱਛਦੇ ਆ, ਜੇ ਹੁੰਦੀ ਹੋਈ ਜ਼ਰੂਰ ਕਰਾਂਗੇ ਆਪਾਂ। ਇੱਥੇ ਲੋਕਲ ਬੈਠੇ ਉਹਨਾਂ ਤੋਂ ਇਨਫੋਰਮੇਸ਼ਨ ਲੈਤੀ ਸੀਗੀ ਸਾਰੀ, ਦੱਸਤਾ ਉਹਨਾਂ ਨੇ। ਐਂਟਰੀ ਵਗੈਰਾ ਇੱਥੇ ਬਸ ਗੱਡੀ ਖੜਾਓ, ਪੰਜਾਹ ਰੁਪਈਏ ਪਾਰਕਿੰਗ ਦੇ ਆ। ਇਹ ਲੇਕ ਵੈਸੇ ਉਹਦੇ ਨਾਲੋਂ ਤਕਰੀਬਨ ਚਾਰ ਪੰਜ ਗੁਣਾ ਵੱਡੀ ਹੈਗੀ, ਵੇਖਣ 'ਚ ਹੀ ਪਤਾ ਲੱਗਦਾ। ਲੋਕ ਵੈਸੇ ਪੈਦਲ ਹੀ ਜਾਂਦੇ ਆ ਆਸੇ ਪਾਸੇ, ਪਤਾ ਨਹੀਂ ਪੁੱਛਦੇ ਆ ਜੇ ਵੋਟ ਵੋਟਿੰਗ ਹੁੰਦੀ ਹੋਈ ਤਾਂ ਜ਼ਰੂਰ ਕਰਾਂਗੇ ਆਪਾਂ। ਚਲੋ ਪਹਿਲਾਂ ਜੂਸ ਵਗੈਰਾ ਪੀਂਦੇ ਆ। ਮੰਦਿਰ ਬਣਿਆ ਹੋਇਆ ਇੱਥੇ ਪ੍ਰਾਚੀਨ, ਇਹ ਵੀ ਛੋਟੇ ਛੋਟੇ ਮੰਦਿਰ ਬਣੇ ਹੋਏ ਆ ਇੱਥੇ, ਪਰ ਜਿਹੜਾ ਸ਼ੇਸ਼ਨਾਗ ਮੰਦਿਰ ਆ ਉਹ ਇਸ ਤੋਂ ਵੀ ਅੱਗੇ ਆ, ਜਾ ਗਾਹਾਂ ਜਾ ਕੇ ਦਿਖਾਉਂਦੇ ਤੁਹਾਨੂੰ ਸ਼ੇਸ਼ਨਾਗ ਮੰਦਿਰ। ਸੱਜੇ ਪਾਸੇ ਇਹਦੇ ਮਾ mansar lake ਬਣੀ ਹੋਈ ਹੈਗੀ। ਹਾਂ, ਜੇ ਕਿਸੇ ਨੇ ਰਾਤ ਵਗੈਰਾ ਰਹਿਣਾ ਆ, ਸਰਾਵਾਂ ਬਣੀਆਂ ਹੋਈਆਂ, ਇੱਥੇ ਰਹਿ ਸਕਦੇ ਹੋ। ਆਹ ਦੇਖੋ ਸਾਹਮਣੇ ਫਫਾਰਾ ਦੀਂਦਾ ਇੱਥੇ ਵੈਸੇ। ਹਾਂ ਸਹੀ ਆ, ਨੋ ਗਾਰਬੇਜ ਡੰਪਿੰਗ ਆ।
ਸਕੂਲਾਂ ਵਾਲਿਆਂ ਦਾ ਟ੍ਰਿਪ ਆਇਆ ਹੋਇਆ ਹੈਗਾ। ਵੈਸੇ ਇੱਥੇ ਮਾਨਸਰ ਸਰੋਵਰ ਦੇ ਵਿੱਚ ਕਰਾਊਡ ਵੱਧ ਆ ਅੱਗੇ ਉਹਨਾਂ ਪਹਿਲਾਂ ਲੇਕ ਨਾਲੋਂ ਤਾਂ ਜ਼ਿਆਦੇ ਆ। ਇੱਥੋਂ ਦੇਖੋ ਵਿਊ mansar lake ਦਾ। ਆਹ ਦੇਖੋ ਘੈਂਟ ਆ ਨਾ, ਤੀਹ ਚਾਲੀ ਫੁੱਟ ਉੱਚਾ ਤਕਰੀਬਨ ਜਾਂਦਾ ਪਾਣੀ ਇਹ, ਪਤਾ ਨਹੀਂ ਕੀ ਲਾਈ ਬੈਠੇ ਵਿੱਚ।
ਪੰਜਾਬ ਜਿਹਾ ਲੱਗਣ ਲੱਗ ਗਿਆ।
ਪੰਜਾਬ ਨਹੀਂ ਹੈਗਾ ਇਹ। ਚਲੋ ਚੱਲਦੇ ਹਾਂ ਅੱਗੇ ਸ਼ੇਸ਼ਨਾਗ ਮੰਦਿਰ। ਸਕੂਲ ਵਾਲਿਆਂ ਦਾ ਟ੍ਰਿਪ ਆਇਆ ਹੋਇਆ ਇੱਥੇ। ਗੋਗਲਸ ਲੈਣੀ? ਗੋਗਲਸ ਹਾਂ ਵੇ, ਪੂਰਾ ਘੈਂਟ ਮਾਹੌਲ ਆ। ਜੇ ਕਿਸੇ ਨੇ ਸਾਰਾ ਦਿਨ ਇੱਥੇ ਕੱਢਣਾ ਕੱਢ ਸਕਦਾ। ਦੇਖੋ ਟੂਰ ਆਇਆ ਹੋਇਆ ਇੱਥੇ ਮੁੰਡੇ ਕੁੜੀਆਂ ਦਾ ਸਕੂਲ ਦਾ, ਜਿੱਦਾਂ ਆਪਣੇ ਟ੍ਰਿਪ ਲੈ ਲੈ ਕੇ ਜਾਂਦੇ ਆ ਨਾ, ਉਦਾਂ ਇੱਥੇ ਆ। ਇੱਕ ਹਿਸਾਬ ਦਾ ਟੂਰਿਸਟ ਪਲੇਸ ਹੀ ਹੈ ਨਾ ਇਹ ਵੀ। ਮੈਂ ਬਰੋਟਾ ਨਹੀਂ ਕਿਤੇ ਵੇਖਿਆ, ਬਹੁਤ ਘੱਟ ਦੇਖੀਦਾ ਪੰਜਾਬ ਤੋਂ ਬਾਹਰ। ਇੱਥੇ ਬਰੋਟੇ ਆ ਚਾਰ ਪੰਜ। ਵੇਖੋ ਮੱਛੀਆਂ, ਵੇਖੋ ਮੱਛੀਆਂ, ਮੱਛੀਆਂ ਦੇਖੋ। ਹੈਂ
ਹਾਂ,
ਨਹੀਂ ਇਹ ਨਹੀਂ ਮਸਾਜ ਕਰਦੀਆਂ, ਇਹ ਤਾਂ ਉਂਗਲਾਂ ਖਾਣਗੀਆਂ।
ਨਹੀਂ ਖਾਂਦਾ।
ਕਰਕੇ ਤਾਂ ਦੇਖ ਕਿੰਨੀ ਸਮੈਲ ਆਈ ਜਾਂਦੀ ਹੈ ਇਹਨਾਂ ਤੋਂ।
ਅੱਛਾ, ਕੋਈ ਮੱਤ ਬਹੁਤ ਮਾਰਦਾ।
ਉਹ ਵੇ ਹੱਥ ਚੋਂ ਖੋਹ ਕੇ ਲੈ ਜਾਂਦੀਆਂ ਵੇ। ਉਹ ਵੇ
ਕਿੱਥੇ ਆ?
ਪੇੜਾ ਪਾਉਂਦੀ ਆ ਬੁੜੀ, ਨਾਲ ਦੀ ਨਾਲ ਖੋਹ ਕੇ ਲੈ ਜਾਂਦੀ ਆ ਹੱਥ 'ਚੋਂ।
ਹਾਏ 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 ਹਾਏ, ਟਿੰਡੀਆਂ ਜਿਹੀਆਂ ਕਿੰਨੀਆਂ ਸੋਹਣੀਆਂ।
ਉਹ ਦੇਖੀ ਹੱਥ 'ਚੋਂ ਖੋਹ ਕੇ ਲੈ ਜਾਣੀ ਦੇਖੀ।
ਨਹੀਂ ਆਈ ਨਹੀਂ।
ਆ ਵੇ ਆ ਆ ਆ ਆ ਕਿਉਂ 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 ਲੈ ਗਈ ਨਾ? ਆ ਵੇ ਖੋਹ ਕੇ ਲੈ ਜਾਂਦੀ।
ਸਾਰੀਆਂ ਸੱਪ ਆਹ ਕੀ ਬਣਿਆ ਫਿਰਦਾ ਸੱਪ।
ਕਿੱਥੇ
ਉਹ ਦੇ ਉੱਥੇ ਸਿਰੀ ਕੱਢੀ ਸੀ, ਉਹ ਦੇ।
ਸੱਪ ਨਹੀਂ ਹੋ ਸਕਦਾ ਇੱਥੇ।
ਉਹ ਸੱਪ ਸੀ, ਥੱਲੇ ਹੋ ਗਿਆ।
ਹਾਂ
ਕਿਉਂ ਨਹੀਂ ਹੋ ਸਕਦਾ ਗਾ?
ਆ ਬੋਟਿੰਗ ਆਵੇ।
ਡੱਡੂ ਹੋਊਗਾ।
ਹਾਂ ਸ਼ੇਸ਼ਨਾਗ ਮੰਦਿਰ ਉਹ ਵੀ ਲਿਖਿਆ ਹੋਇਆ ਉੱਤੇ, ਸਹੀ ਆ।
ਸਰ, ਇਹ ਇੰਨਾ ਲੋਹੇ ਦਾ ਕਿਉਂ ਆ?
ये मन्नत करते हैं ना यहाँ।
अच्छा, तो छोड़ जाते हैं।
हाँ, ऐसे करते हैं ना, मन्नत करते हैं कि हमारे घर में लड़का होगा, तो उसके पहले बच्चे के लिए ना, अगर लड़का होगा तो वो चढ़ाते हैं चेन।
ਅੱਛਾ ਅੱਛਾ
हाँ, ये लोहे की संगल चढ़ाते हैं, धोती, गड़बा और ये चेन चढ़ाते हैं।
ਠੀਕ।
अगर लड़की चाहिए?
लड़की के लिए नहीं होता है, लड़के के लिए।
ਉਹ ਲੜਕਾ ਹੀ ਮੰਗਦੇ ਲੋਕ।
तो दो केजी गुड़ चढ़ाते हैं।
ਅੱਛਾ, ਇੱਕ ਸੰਗਲੀ ਚੜਾਉਂਦੇ ਹੈਗੇ, ਧੋਤੀ ਤੇ ਕੁੜਤਾ, ਧੋਤੀ ਤੇ ਗੜਬਾ ਤੇ ਦੋ ਕਿਲੋ ਗੁੜ।
हाँ हाँ, धोती गड़बा। हाँ, तो दो किलो गुड़। हाँ हाँ, तो ससुराल वाले के लिए भी और मायके वाले के लिए।
ਅੱਛਾ, ਮੰਨਤ ਮੰਗਦੇ ਮੁੰਡੇ ਦੀ। दोनों दोनों मांगते हैं इकट्ठी।
वो परंपरा होती है ना भाई।
ठीक है।
हाँ भाई, नानकी बोल।
संगली सिंपल कैसी भी होनी चाहिए, लोहे की संगली।
हाँ,
कौन सी हो या यहाँ पे भी मिल जाती होगी?
नहीं वो ना, ये इसको ना वो होता है ना, वो ब्लैक स्मिथ होता है ना, वो बनाते हैं।
हाँ हाँ। अच्छा, यहाँ पर ही लोकल है?
लोकल नहीं है, आप अपने गांव से ले आते हैं।
अच्छा, आप अपने गांव से ले आते हैं, जो लोकल बनाते हैं अपने अपने गांव में।
हाँ
और लोहे की चैनी है।
हाँ, आपको चढ़ा देते हैं।
हाँ ठीक है।
काफी है छत के ऊपर काफी बड़ी
अच्छा, ये तब भरा हुआ है सारा ना?
ऊपर बड़ा।
तभी हमने पूछा कि ये क्या है।
ठीक है, thank you.
कैसे का तो
हाँ, ਸ਼ੇਸ਼ਨਾਗ ਸਾਰਾ ਪੂਰਾ ਲੰਮਾ ਇੱਧਰ ਪਿਆ ਨਾ, ਤਾਂ ਸ਼ੇਸ਼ਨਾਗ ਮੰਦਿਰ। ਚਲੋ ਵੇਖ ਲਿਆ ਸ਼ੇਸ਼ਨਾਗ,
ਬੱਗੀ ਲਾਲ ਦੀ ਵੀ ਟੇਸਟੀ ਹੁੰਦੀ ਆ।
ਸ਼ੇਸ਼ਨਾਗ ਮੰਦਿਰ ਵਗੈਰਾ ਵੇਖ ਲਿਆ। ਤੇ ਆਪਾਂ ਜੇ ਬੋਟਿੰਗ ਕਰਨ ਨੂੰ ਧੁੱਪ ਬਹੁਤ ਜ਼ਿਆਦਾ ਸੀ ਯਾਰ, ਵੈਸੇ ਵੀ ਸਾਰੀ ਪੈਡਲਿੰਗ ਵਾਲੀ ਸੀ ਬੋਟਿੰਗ, ਤੇ ਫਿਰ ਉਹ ਸਾਨੂੰ ਠੀਕ ਨਹੀਂ ਲੱਗਿਆ ਕਿ ਪਾਣੀ ਬਾਹਲਾ ਸਾਫ਼ ਹੈ ਨਹੀਂ ਸੀਗਾ, ਉਹਦਾ ਕਰਕੇ ਇੱਕ ਧੁੱਪ ਵਿੱਚ ਤੇਜ਼ ਸੀਗੀ। ਤੇ ਚਲੋ ਅੱਗੇ ਚੱਲਦੇ ਹਾਂ, ਕੋਈ ਦਿਖਾਉਣ ਵਾਲਾ ਹੋਇਆ ਇਹ ਸਾਰਾ ਕਰ ਲਿਆ ਕਵਰ। ਅਸੀਂ ਹੁਣ ਵਾਪਸ ਚੱਲਦੇ ਹਾਂ jammu. ਰਸਤੇ 'ਚ ਕੋਈ ਵਿਊ ਦਿਖਾਉਣ ਆਇਆ ਹੁੰਦਾ। ਪੁਰਾਣਾ ਪੁਰਾਣੇ ਦੇਖੋ ਕਿੰਨੀ ਪੁਰਾਣੀ ਡਿਉੜੀ ਹੋਊਗੀ ਨਾ, ਲੋਕ ਲੱਗੇ ਹੋਏ ਤਾਂ ਪੌੜੀਆਂ ਵੀ ਚੜ੍ਹਦੀਆਂ, ਪੂਰੀ ਪ੍ਰਾਚੀਨ ਡਿਉੜੀ ਆ। ਅੱਜ ਕੱਲ੍ਹ ਇੱਦਾਂ ਤਾਂ ਬਹੁਤ ਘੱਟ ਦੇਖਣ ਨੂੰ ਮਿਲਦਾ। ਚਲੋ ਠੀਕ ਆ, ਇੱਥੋਂ ਹੁਣ ਚੱਲਦੇ ਹਾਂ ਅਸੀਂ। ਤਕਰੀਬਨ ਖਾ ਪੀ ਵੀ ਲਿਆ, ਦੇਖ ਵੀ ਲਿਆ ਸਾਰਾ ਕੁਝ। ਚਲੋ ਮਿਲਦੇ ਹਾਂ ਅੱਗੇ ਤੁਹਾਨੂੰ ਫਿਰ। ਹਾਂਜੀ, ਹੋ ਗਏ ਪੰਜ ਕੁ ਮਿੰਟ mansar lake ਤੋਂ ਉਤਰੇ ਹੋਏ। ਤੇ mansar lake ਤੇ surinsar lake ਜੇ ਕਿਸੇ ਨੇ ਵਨ ਟਾਈਮ ਐਕਸਪੀਰੀਅੰਸ ਕਰਨਾ ਨਾ, ਉਹਦੇ ਲਈ ਤਾਂ ਠੀਕ ਆ, ਗੁੱਡ ਆ ਹਨਾ। ਤੇ ਜਿਹਨੇ ਮਤਲਬ ਉੱਦਾਂ ਵੈਸੇ ਖਾਸ ਨਹੀਂ ਸੀਗਾ, ਕਿਉਂਕਿ ਦੋਨਾਂ ਲੇਕ ਉੱਤੇ ਕੋਈ ਖਾਸ ਐਕਟੀਵਿਟੀ ਹੈ ਨਹੀਂ ਸੀਗੀ।
ਮੰਦਰ ਨੇ।
ਤੇ ਮੰਦਿਰ ਜ਼ਰੂਰ ਇੱਕ ਇੱਕ ਹੈਗੇ ਆ, ਇਹ ਥੋੜਾ ਜਿਹਾ ਮੰਦਿਰ ਪਾਪੂਲਰ ਆ ਜਿਹੜਾ ਆਪਣਾ mansar lake ਉੱਤੇ, surinsar lake ਉੱਤੇ ਤਾਂ ਕਿ ਲੋਕਲ ਲੋਕਾਂ ਲਈ ਬਣਾਇਆ ਹੋਇਆ ਮੰਦਿਰ ਉਹ।
ਨਹੀਂ, ਬਾਹਲੇ ਨੇ। ਨਹੀਂ, ਮੰਦਰ ਬਾਹਲੇ ਨੇ,
ਇਹ ਏਰੀਏ ਦੇ ਵਿੱਚ ਮੰਦਿਰ ਵਗੈਰਾ ਬਹੁਤ ਜ਼ਿਆਦਾ ਆ ਹਨਾ, ਜੇ ਆਪਾਂ ਕਹਿ ਸਕੀਏ ਤਾਂ।
ਪਰ ਛੋਟੇ ਛੋਟੇ ਨੇ।
ਪਾਣੀ ਸਾਫ਼ ਹੈ ਨਹੀਂ ਸੀ, ਉਹਦਾ ਕਰਕੇ ਅਸੀਂ ਫਿਰ ਲੇਕ ਦੇ ਵਿੱਚ ਬੋਟ ਰਾਈਡ ਨਹੀਂ ਕੀਤੀ। ਤੇ ਬਾਕੀ ਜੇ ਕਿਸੇ ਨੇ jammu ਰੁਕਣਾ ਕੋਈ ਖਾਸ ਹੈ ਨਹੀਂ ਇੰਨਾ ਹਨਾ, ਚਲੋ ਵਨ ਟਾਈਮ ਐਕਸਪੀਰੀਅੰਸ ਲਈ ਠੀਕ ਆ। ਅਸੀਂ ਜਿਹੜੇ ਘੁੰਮਦੇ ਆ ਉਹ ਹੋਰ ਹਿਸਾਬ ਨਾਲ ਘੁੰਮਦੇ ਆ, ਅਸੀਂ ਵਨ ਟਾਈਮ ਐਕਸਪੀਰੀਅੰਸ ਦੇ ਲਈ ਘੁੰਮਦੇ ਆ। ਸਾਨੂੰ ਇਹ ਹੁੰਦਾ ਵੀ ਕੁਛ ਨਾ ਕੁਛ ਰਹਿ ਨਾ ਜਾਵੇ, ਤਾਂ ਕਰਕੇ ਅਸੀਂ ਥਾਂ ਥਾਂ ਜਿੱਥੇ ਵੀ ਸਾਨੂੰ ਲੋਟ ਲੱਗਦਾ ਅਸੀਂ ਚਲੇ ਜਾਂਦੇ ਹਾਂ। ਸਾਡਾ ਕੋਈ ਇੱਦਾਂ ਨਹੀਂ ਹੈਗਾ ਵੀ ਇੱਕ ਹੀ ਟਿਕਾਣਾ ਨਹੀਂ ਹੈਗਾ ਵੀ ਆਪਾਂ ਇੱਕ ਟਿਕਾਣੇ 'ਤੇ ਹੀ ਜਾਣਾ, ਨਹੀਂ ਉਹ ਨਹੀਂ ਹੈਗਾ।
You are passing avoid loud ਜਾਨਵਰ ਜੇ ਹੈਗੇ ਆ।
ਜਿੱਥੋਂ ਸਾਨੂੰ ਜਿਵੇਂ ਲੋਟ ਲੱਗਦਾ, ਜਿੱਥੇ ਜੀ ਕਰਦਾ ਗੱਡੀ ਰੁਕਦੇ ਹਾਂ। ਥਾਂ ਥਾਂ ਵਿਊ ਪੁਆਇੰਟ ਆ, ਉਹ ਮਿਸ ਨਾ ਕਰਿਓ।
ਰਸਤੇ ਵਿੱਚ ਤਕਰੀਬਨ ਸਾਨੂੰ ਤਿੰਨ ਚਾਰ ਵਿਊ ਪੁਆਇੰਟ ਪਏ ਆ। ਮੇਨ ਮੇਨ ਅਸੀਂ ਦੋ ਤਿੰਨ ਥਾਂ ਤੇ ਰੁਕੇ ਆ, ਨਾਲ ਦੀ ਨਾਲ ਤੁਹਾਨੂੰ ਦਿਖਾਏ ਵੀ ਆਪਾਂ ਨਾ। ਤੇ ਉਹ ਵਿਊ ਪੁਆਇੰਟ ਬਹੁਤ ਘੈਂਟ ਆ, ਉੱਥੇ ਰੁਕਿਓ, ਠੀਕ ਆ। ਥਾਂ ਥਾਂ ਰੁਕੋ, ਕੋਈ ਚੱਕਰ ਨਹੀਂ ਆ। ਕਾਹਲੀ ਜਿਹੀ ਨਾ ਕਰਿਓ ਵੀ ਹਾਂ ਆਪਾਂ ਛੇਤੀ ਛੇਤੀ ਚੱਲੀਏ, ਛੇਤੀ ਛੇਤੀ ਮੁੜੀਏ, ਉਹ ਚੀਜ਼ ਨਹੀਂ ਹੈਗਾ। ਤੇ ਆ ਜਾਓ ਜੀ ਕਿਸੇ ਨੇ ਵਨ ਟਾਈਮ ਐਕਸਪੀਰੀਅੰਸ ਕਰਨਾ। ਬਸ ਹੁਣ ਅਸੀਂ ਰਸਤੇ 'ਚ ਜਾਂਦੇ ਆਂਗੇ। ਤਕਰੀਬਨ ਜਿਹੜਾ ਇਹ ਜੰਗਲ ਆ,
ਸਾਡਾ ਸਾਡਾ ਚੈੱਕ ਇਨ ਦਾ ਟਾਈਮ ਨਹੀਂ ਹੈਗਾ।
ਹਾਂ ਹੋਟਲ ਦਾ ਜ਼ਰੂਰ ਸਾਡਾ ਚੈੱਕ ਇਨ ਦਾ ਟਾਈਮ ਸੀਗਾ ਉੱਥੇ
Check out, check
check
ਤਕਰੀਬਨ ਸਾਢੇ ਕੁ ਬਾਰਾਂ
out.
ਆਊਟ ਦਾ, ਚੈੱਕ ਆਊਟ ਦਾ
ਦਾ ਸੀਗਾ, ਗਈ ਹੱਦ ਇੱਕ ਵਜੇ ਦਾ ਸੀਗਾ। ਚਲੋ ਜਾ ਕੇ ਉਹਨਾਂ ਨਾਲ ਗੱਲ ਕਰਦੇ ਹਾਂ, ਜੇ ਮੰਨ ਗਏ ਠੀਕ ਆ, ਸ਼ਾਇਦ ਫਾਈਨ ਵਗੈਰਾ ਸਾਨੂੰ ਪੈ ਜੇ ਉੱਥੇ, ਉਹ ਸਾਨੂੰ ਜਾ ਕੇ ਅਸੀਂ ਇਨਫੋਰਮੇਸ਼ਨ ਸਾਰੀ ਦੇ ਦਾਂਗੇ ਹਨਾ। ਤੇ ਆਹ ਤੁਸੀਂ ਵੈਸੇ ਜੰਗਲ ਦੇਖ ਸਕਦੇ ਹੋ, ਚੈੱਕ ਕਰ ਸਕਦੇ ਹੋ, ਤਕਰੀਬਨ ਬਹੁਤ ਵੱਡਾ ਜੰਗਲ ਆ, ਚੁਰਾਨਵੇਂ ਪਚਾਨਵੇਂ ਕਿਲੋਮੀਟਰ ਸਕੁਅਰ ਫੁੱਟ ਦੇ ਵਿੱਚ ਫੈਲਿਆ ਹੋਇਆ ਹੈ। ਚੁਰਾਨਵੇਂ ਪਚਾਨਵੇਂ ਕਿਲੋਮੀਟਰ ਸਕੁਅਰ ਏਰੀਆ ਬਹੁਤ ਜ਼ਿਆਦਾ ਹੋ ਜਾਂਦਾ।
ਫੋਟੋਆਂ ਲੱਗੀਆਂ ਹੋਈਆਂ ਤੇ ਸਾਰਾ ਕੁਝ ਜਾਨਵਰਾਂ
ਤੇ ਥਾਂ ਥਾਂ ਇਹਨਾਂ ਨੇ ਫੋਟੋਆਂ ਲਾਈਆਂ ਹੋਈਆਂ ਵੀ ਸ਼ੇਰ ਵਗੈਰਾ ਵੀ ਇੱਥੇ, ਹਿਰਨਾ ਵੀ ਆ, ਬਹੁਤ ਤਰ੍ਹਾਂ ਦੀਆਂ ਤਿਤਲੀਆਂ ਵੀ ਆ, ਤਕਰੀਬਨ ਹਰੇਕ ਤਰ੍ਹਾਂ ਦਾ ਜਾਨਵਰ ਆ ਇੱਥੇ, ਹਰੇਕ ਤਰ੍ਹਾਂ ਦਾ ਪੰਛੀ ਆ। ਇੱਕ ਦੋ ਜਗ੍ਹਾ ਤੇ ਦੇਖਿਆ ਸੀ, ਇੱਕ ਜਗ੍ਹਾ ਤੇ ਰੁਕੇ ਸੀ ਵਿਊ ਪੁਆਇੰਟ ਦੇ ਉੱਤੇ, ਜਿੱਥੇ ਤੁਹਾਨੂੰ ਆਪਾਂ ਦਿਖਾਈ ਸੀ ਨਾ ਰੇਲ ਦੀ ਲਈ, ਤੇ ਉੱਥੇ ਮੋਰ ਦੀਆਂ ਆਵਾਜ਼ਾਂ ਸੀਗੀਆਂ ਨਾ ਉਹ, ਹਾਂ ਉੱਥੇ ਮੋਰ ਦੀਆਂ ਆਵਾਜ਼ਾਂ ਵੀ ਸੁਣੀਆਂ, ਤੁਹਾਨੂੰ ਵੀ ਪਤਾ ਲੱਗ ਗਈਆਂ ਨਾ ਬਲੌਗ ਦੇ ਵਿੱਚ। ਰਸਤੇ ਉੱਚੇ ਨੀਵੇਂ ਉੱਚੇ ਨੀਵੇਂ ਦੇਖਿਓ, ਆਹ ਦੇਖੋ ਥਾਂ ਥਾਂ ਇਹਨਾਂ ਦਾ, ਆਹ ਵੇਖੋ ਥਾਂ ਥਾਂ ਇਹਨਾਂ ਨੇ ਲਾਏ ਹੋਏ ਆ ਬੋਰਡ, ਆਹ ਵੇਖੋ ਆਹ ਚੀਜ਼ ਲੱਗੀ ਹੋਈ ਹੈ ਥਾਂ ਥਾਂ ਉੱਤੇ। ਤਕਰੀਬਨ ਕਾਫੀ ਏਰੀਆ ਨਾ ਇਹ ਸਾਰਾ ਜੰਗਲ ਦੇ ਵਿੱਚ ਆ।
ਚਨੇੜ, ਚਨੇੜ ਆ ਇਹ, ਚਨੇੜ।
ਆਵੇ ਏਦਾਂ ਕਰਕੇ ਨਾ ਸਾਰਾ ਇਹ ਰਸਤਾ, ਸਾਰੀ ਜੰਗਲੀ ਰਸਤਾ ਹੀ ਆ, ਅਪ ਡਾਊਨ ਅਪ ਡਾਊਨ ਸਾਰੇ ਰਸਤੇ ਵਿੱਚ। ਇੱਕ ਥਾਂ ਤੁਹਾਨੂੰ ਦੱਸਿਆ ਨਾ ਆਪਾਂ ਗਲਤ ਚਲੇ ਗਏ ਸੀ। ਜ਼ਿਆਦਾ ਆਪਾਂ ਗੂਗਲ ਮੈਪ ਦਾ ਸਹਾਰਾ ਲੈਣ ਦੀ ਬਜਾਏ ਜੇ ਆਪਾਂ ਇੱਥੋਂ ਲੋਕਲ ਨੂੰ ਪੁੱਛੀਏ ਨਾ, ਉਹਨਾਂ ਨੂੰ ਵੱਧ ਨੌਲੇਜ ਹੁੰਦੀ ਆ ਗੂਗਲ ਮੈਪ ਦੇ ਨਾਲੋਂ ਵੀ ਜ਼ਿਆਦਾ। ਉਹਨਾਂ ਨੂੰ ਉਹਨਾਂ ਨੂੰ ਮਿਲੋ ਹਨਾ, ਉਹਨਾਂ ਨੂੰ ਵੱਧ ਤੋਂ ਵੱਧ ਉਹਨਾਂ ਨਾਲ ਗੱਲਬਾਤ ਕਰੋ, ਉਹ ਹੋਰ ਵੀ ਰਿਕਮੈਂਡ ਕਰਦੇ ਆਪਾਂ ਨੂੰ ਵੀ ਆਪਾਂ ਕਿੱਥੇ ਕਿੱਥੇ ਘੁੰਮਣਾ ਹਨਾ।
ਲਾਈਟ ਜਗਦੀ ਆ।
ਤੇ ਤਾਂ ਕਰਕੇ ਆਪਾਂ ਥੋੜਾ ਗੂਗਲ ਮੈਪ ਦਾ ਨਾ ਇੰਨਾ ਸਹਾਰਾ ਲਓ, ਥੋੜਾ ਜਿਹਾ ਆਪਾਂ ਨਾ ਆਪ ਵੀ ਲੱਭੀਏ
ਟਾਕੀ ਕਿਹਦੀ ਖੁੱਲੀ ਭਰਾਵੋ?
ਅਮਨ, ਟਾਕੀ ਦੇਖ ਛੋਟੀ ਸੀ।
ਚੀਜ਼, ਫਿਰ ਵਧੀਆ ਫਿਰ ਵਧੀਆ ਆਪਾਂ ਨੂੰ ਹਨਾ ਮਤਲਬ ਚੀਜ਼ਾਂ ਮਿਲ ਜਾਂਦੀਆਂ ਨੇ।
ਲੌਕ ਲਾਓ, ਲੌਕ ਲਾਓ।
ਹਰ ਥਾਂ ਦੇ ਉੱਤੇ ਗੂਗਲ ਮੈਪ ਗਲਤ ਵੀ ਹੈ ਨਹੀਂ, ਪਰ ਅੱਜ ਸਾਨੂੰ ਜ਼ਰੂਰ ਇੱਕ ਥਾਂ ਦੇ ਉੱਤੇ ਗਲਤ ਸਾਨੂੰ ਉਹਨੇ ਹਨਾ ਲੋਕੇਸ਼ਨ ਦੱਸੀ ਸੀਗੀ।
Sharp curve, drive slow.
ਚਲੋ ਚੱਲਦੇ ਹਾਂ ਨਾ jammu ਨੂੰ, ਤੇ ਰਸਤੇ ਵਿੱਚ ਕੋਈ ਹੋਇਆ ਵਿਊ ਪੁਆਇੰਟ ਤੁਹਾਨੂੰ ਦਿਖਾਵਾਂਗੇ। ਜਾ ਕੇ ਕਰਦੇ ਹਾਂ ਆਪਾਂ ਪੈਕਿੰਗ ਪੈਕਿੰਗ ਵਗੈਰਾ ਕਰਦੇ ਹਾਂ ਸਾਰੀ ਹਨਾ। ਪੈਕਿੰਗ ਕਰਕੇ ਫਿਰ ਆਪਾਂ ਕਰਦੇ ਹਾਂ ਉਹਨਾਂ ਨਾਲ ਹੋਟਲਾਂ ਨਾਲ ਗੱਲਬਾਤ। ਜੇ ਹੋ ਹੋ ਕੀ ਪਤਾ ਸਾਨੂੰ ਥੋੜੇ ਮੋਟੇ ਪੈਸੇ ਦੇਣੇ ਵੀ ਪੈ ਜਾਣ, ਕਿਉਂਕਿ ਗੱਲ ਤਾਂ ਹੀ ਕਰਕੇ ਆਏ ਸੀਗੇ ਭਾਈ, ਇੱਕ ਵੱਜ ਸਕਦਾ ਸਾਨੂੰ, ਪਰ ਸਾਨੂੰ ਕਿਉਂਕਿ ਇੱਥੋਂ ਲੱਗ ਹੀ ਆ ਨਾ ਡੇਢ ਘੰਟਾ, ਡੇਢ ਘੰਟਾ ਦਿਖਾਉਂਦਾ, ਵੱਧ ਵੀ ਲੱਗ ਸਕਦਾ। ਚਲੋ ਪਹੁੰਚ ਕੇ jammu ਹਨਾ, ਫਿਰ ਤੁਹਾਨੂੰ ਉੱਥੇ ਮਿਲਦੇ ਹਾਂ। ਰਸਤੇ 'ਚ ਕੋਈ ਵਿਊ ਪੁਆਇੰਟ ਹੋਇਆ ਤੁਹਾਨੂੰ ਦਿਖਾਉਂਦੇ ਆਂਗੇ। ਇਸ ਤੋਂ ਬਾਅਦ ਆਪਾਂ ਸਿੱਧਾ ਦੇਖਦੇ ਹਾਂ ਕਿੱਧਰ ਨੂੰ ਜਾਂਦੇ, ਜਾ ਕੇ ਪਲੈਨਿੰਗ ਕਰਾਂਗੇ, ਫਿਰ ਤੁਹਾਨੂੰ ਦੱਸ। ਹਾਂਜੀ ਆ ਗਏ ਸੀ ਹੋਟਲ ਦੇ ਵਿੱਚ, ਤੇ ਜਿਹੜਾ ਤੁਹਾਨੂੰ ਇਹਨੇ ਕਿਹਾ ਸੀ ਨਾ ਵੀ ਆਪਾਂ ਲੇਟ ਹੋ ਗਏ ਥੋੜ੍ਹਾ ਜਿਹਾ, ਡੇਢ ਵੱਜ ਗਿਆ, ਪੌਣੇ ਦੋ, ਤੇ ਐਕਸਟਰਾ ਦਾ ਪੈਸੇ ਇਹਨਾਂ ਨੇ ਚਾਰਜਸ ਕੀਤੇ ਨਹੀਂਗੇ, ਵਧੀਆ ਸੀ ਬੰਦੇ। ਚਲੋ ਪੈਕਿੰਗ ਪੁਕਿੰਗ ਆ ਸਭ ਰੈਡੀ ਆ, ਸਭ ਓਕੇ ਆ, ਕਰ ਲਈ ਪੈਕਿੰਗ, ਚੱਲਦੇ ਆ। ਚਲੋ ਠੀਕ ਆ, ਬਲੌਗ ਆਪਾਂ ਇੱਥੇ ਖਤਮ ਕਰ ਦਿਆਂਗੇ, ਮਿਲਦੇ ਆ ਅਗਲੇ ਬਲੌਗ ਦੇ ਵਿੱਚ। ਵੀਡੀਓ ਵਧੀਆ ਲੱਗੀ, ਲਾਈਕ, ਕਮੈਂਟ ਤੇ ਸ਼ੇਅਰ ਜ਼ਰੂਰ ਕਰਿਆ ਕਰੋ ਵੱਧ ਤੋਂ ਵੱਧ। ਤੁਹਾਡਾ ਇੱਕ ਇੱਕ ਸਬਸਕ੍ਰਾਈਬ ਸਾਨੂੰ ਮੋਟੀਵੇਟ ਕਰਦਾ। ਚਲੋ ਹੁਣ ਚੱਲਦੇ ਆ ਸ਼੍ਰੀਨਗਰ ਵਾਲੇ ਰਸਤੇ ਵਿੱਚ, ਜਿੱਥੇ ਵੀ ਰਾਤ ਹੁੰਦੀ ਆ ਉੱਥੇ ਰੁਕ ਜਾਂਦੇ ਆ। ਚਲੋ ਮਿਲਦੇ ਆ ਫਿਰ ਇਸ ਤੋਂ ਅਗਲੇ ਬਲੌਗ ਦੇ ਵਿੱਚ।